ਜਿਹੜਾ ਇੱਕ ਅਵਾਰਾ ਪਸ਼ੂਆਂ ਦੇ ਕਰਕੇ ਅੱਜ ਸਾਡੇ ਵਿੱਚ ਨਹੀਂ ਆ, ਔਰ ਕਿੰਨੇ ਦਿਨਾਂ ਤੋਂ ਉਮੀਦਾਂ ਦੇ ਸਹਾਰੇ ਜਿਉਂ ਰਹੇ ਸੀ ਕਿ ਇਹ ਖਬਰ ਨਾ ਸੁਣਨੀ ਪਵੇ, ਕਿਉਂਕਿ ਹਰ ਦਿਲ ਜਿੱਥੇ ਵੀ ਰਾਜਵੀਰ ਨੂੰ ਚਾਹੁਣ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਵੱਸਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਉਮੀਦ ਸੀ ਕਿ ਕਿਤੇ ਨਾ ਕਿਤੇ ਵਾਹਿਗੁਰੂ ਅਰਦਾਸਾਂ ਲੋਕਾਂ ਦੀਆਂ ਸੁਣੂਗਾ। ਔਰ ਕੋਈ ਵੀ ਇਹ ਖਬਰ ਸੁਣਨ ਨੂੰ ਸਾਡਾ ਵੀ ਹਮੇਸ਼ਾ ਫੋਨ ਖੋਲ੍ਹਦੇ ਸੀ ਜਦੋਂ ਵੀ, ਉਦੋਂ ਡਰ ਲੱਗਦਾ ਸੀ ਕਿ ਕਿਤੇ ਕੋਈ ਅਣਹੋਣੀ ਖਬਰ ਇਹੋ ਜਿਹੀ ਸੁਣ ਨਾ ਜਾਵੇ ਜਾਂ ਸਾਹਮਣੇ ਕੋਈ ਨਿਊਜ਼ ਇਹੋ ਜਿਹੀ ਦਿਖ ਨਾ ਜਾਵੇ। ਤੋਂ ਕੱਲ੍ਹ ਉਹ ਕੁਲੈਹਣਾ ਦਿਨ ਆ ਗਿਆ ਔਰ ਮੌਤ ਜਿੱਤ ਗਈ, ਲੋਕਾਂ ਦੀਆਂ ਅਰਦਾਸਾਂ ਹਾਰ ਗਈਆਂ। ਪਰ ਬਹੁਤ ਹੀ ਮੰਦਭਾਗਾ। ਮੈਂ ਤਾਂ ਹੁਣ ਇਹੀ ਕਹੂੰਗਾ ਕਿ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇੱਕ ਕੁਐਸਚਨ ਬਹੁਤ ਵੱਡਾ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ, ਇਹਦੇ 'ਤੇ ਜ਼ਰੂਰ ਸਾਨੂੰ ਗੱਲ ਕਰਨੀ ਪਊਗੀ। ਔਰ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਇੱਦਾਂ ਹੋਇਆ ਜਿਹੜਾ ਅਵਾਰਾ ਪਸ਼ੂਆਂ ਦੇ ਕਰਕੇ। ਮਤਲਬ ਨਹੀਂ ਤਾਂ ਕਈ ਵਾਰੀ ਬੰਦਾ ਕਹਿ ਦਿੰਦਾ ਜੀ ਉਹਨੇ ਸੇਫਟੀ ਨਹੀਂ ਸੀ ਪਾਈ, ਕਿਸੇ ਦੇ ਹੈਲਮਟ ਲਈ ਸਰਕਾਰ ਰੋਕਦੀ ਆ, ਹੈ ਨਾ, ਵੀ ਤੁਸੀਂ ਪਾ ਕੇ ਰੱਖੋ, ਸਪੀਡ ਘੱਟ ਚਲਾਓ, ਚਲੋ ਉਹ ਚੰਗੀ ਗੱਲ ਆ। ਬਟ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਕਿ ਇੱਕ ਵਧੀਆ ਜਿਹੜਾ ਬਾਈਕਰ ਹੈਗਾ, ਉਹ ਆਪਣੇ ਉਹਨੂੰ ਸ਼ੌਕ ਸੀਗਾ ਜਾਣ ਦਾ ਔਰ ਪੂਰੀ ਸੇਫਟੀ ਦੇ ਨਾਲ, ਪੂਰੀ ਸਹੀ ਸਪੀਡ 'ਤੇ, ਕੋਈ ਓਵਰ ਸਪੀਡ ਨਹੀਂ ਸੀ, ਉਹ ਆਰਾਮ ਨਾਲ ਜਾ ਰਿਹਾ ਅਤੇ ਉਹਨੂੰ ਸਾਈਡ ਤੋਂ ਉਹ ਦੋ ਅਵਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਅਤੇ ਉਹਦੀ ਜਾਨ ਲੈ ਲੈਂਦੇ ਆ। ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਔਰ ਇਹਦੇ 'ਤੇ ਸਰਕਾਰਾਂ ਕੀ ਕਰ ਰਹੀਆਂ। ਤੋ ਮੈਂ ਤਾਂ ਮੀਡੀਆ ਨੂੰ ਵੀ ਕਹੂੰਗਾ ਕਿ ਜਿਹੜੇ ਵੀ ਪੋਲੀਟੀਕਲ ਲੋਕ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ, ਉਹ ਇੱਥੇ ਆਉਂਦੇ ਆ, ਤੁਸੀਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਇਹਦੇ 'ਤੇ ਤੁਹਾਡਾ ਅੱਗੇ ਪਲਾਨ ਕੀ ਹੈਗਾ, ਤਾਂ ਜੋ ਵੀ ਅਸੀਂ ਟੈਕਸ ਸਾਡੇ ਲੋਕ ਪੇ ਕਰ ਰਹੇ ਆ, ਔਰ ਕਦੋਂ ਇਹ ਮੌਤਾਂ ਇੱਦਾਂ ਹੋਣੀਆਂ ਹਟਣਗੀਆਂ ਜਿਹੜੇ ਹਜ਼ਾਰਾਂ ਹੀ ਘਰਾਂ ਦੇ ਚਿਰਾਗ ਇੱਦਾਂ ਬੁਝ ਜਾਂਦੇ ਆ। ਸੋ ਇਹਦੇ 'ਤੇ ਜ਼ਰੂਰ ਸੋਚਣ ਦੀ ਲੋੜ ਆ ਔਰ ਬਾਕੀ ਇਹਦੇ 'ਤੇ ਕੋਈ ਵਧੀਆ ਪਲਾਨ ਬਣਨਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਘਟਨਾਵਾਂ, ਇਹਨੂੰ ਤਾਂ ਅਸੀਂ ਤਾਂ ਰੱਬ ਦਾ ਭਾਣਾ ਕਹਿ ਦਿੰਦੇ ਹਾਂ, ਪਰ ਮੈਂ ਕਹਿ ਦਿੰਦਾ ਇਹ ਰੱਬ ਦਾ ਭਾਣਾ ਨਹੀਂ ਹੈ, ਇਹ ਤਾਂ ਮਤਲਬ ਸਾਡਾ ਹੀ ਫੇਲੀਅਰ ਆ, ਲੋਕਾਂ ਦਾ, ਸਰਕਾਰ ਦਾ ਫੇਲੀਅਰ ਆ ਕਿ ਅਸੀਂ ਇਹੋ ਜਿਹੀ ਸੇਫਟੀ ਹਾਲੇ ਤੱਕ ਲੋਕਾਂ ਨੂੰ ਦੇ ਨਹੀਂ ਸਕੇ। ਅਤੇ ਜਿੱਥੇ ਸਰਕਾਰਾਂ ਸਪੀਡ ਲਈ ਰੋਕਦੀਆਂ ਨੇ, ਹੈਲਮਟ ਪਾਉਣ ਦੀ ਸਲਾਹ ਦਿੰਦੀਆਂ, ਅਤੇ ਉੱਥੇ ਜਦੋਂ ਇਹੋ ਜਿਹੀਆਂ ਘਟਨਾਵਾਂ ਬਣਦੀਆਂ ਨੇ ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਔਰ ਲੋੜੀਂਦੇ ਕਦਮ ਇਹਦੇ 'ਤੇ ਚੱਕੇ ਜਾਣ ਕਿ ਜਿਹੋ ਜਿਹਾ ਸਾਡਾ ਛੋਟਾ ਭਰਾ ਜਿਵੇਂ ਇੱਕ ਅਣਹੋਣੀ ਦੇ ਨਾਲ ਉਹਦੇ ਨਾਲ ਵਾਪਰ ਗਈ ਕਿ ਹੋਰ ਘਰਾਂ ਦੇ ਦੀਵੇ ਇੱਦਾਂ ਨਾ ਬੁਝਣ।
ਕਦੇ ਨਾ ਪੂਰਾ ਹੋਣ ਵਾਲਾ ਘਾਟਾ ਗਰੇਵਾਲ ਸਾਹਿਬ, ਲੱਗਦਾ ਕਿ ਪੰਜਾਬ ਨੂੰ, ਪੂਰੀ ਇੰਡਸਟਰੀ ਨੂੰ, ਪੂਰੇ ਜਿਹੜਾ ਸੱਭਿਆਚਾਰ ਆ ਉਹਨੂੰ।
ਦੇਖੋ, ਇਹੋ ਜਿਹੇ ਆਰਟਿਸਟ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ। ਮੈਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਬਹੁਤ ਥੋੜ੍ਹੇ ਅੱਜ ਦੀ ਡੇਟ 'ਚ ਇਹੋ ਜਿਹੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ, ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ। ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ। ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਢੁੱਕ ਰਹੇ ਆ, ਨਾ ਨਾ ਨਹੀਂ ਨਹੀਂ ਲੱਭਣੇ ਗੁਆਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ। ਸੋ ਔਰ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਹਨਾ, ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ, ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ। ਸੋ ਬਹੁਤ ਦੁਖਦਾਈ ਹੈ।
ਗਰੇਵਾਲ
ਨੂੰ ਬਹੁਤ ਵੱਡਾ ਦੁੱਖ ਆ। ਤੋ ਚਲੋ ਜਿਹੜਾ ਦਰਦ ਉਹਨੂੰ ਸਾਰੇ ਚਾਹੁਣ ਵਾਲੇ ਹੀ ਮਹਿਸੂਸ ਕਰ ਰਿਹਾ, ਉਹ ਤਾਂ ਹੈ ਹੀ ਆ, ਪਰ ਉਸ ਮਾਂ ਲਈ, ਉਹ ਸਾਡੀ ਭੈਣ ਲਈ, ਛੋਟੇ ਛੋਟੇ ਬੱਚਿਆਂ ਲਈ, ਮਤਲਬ ਕੀ ਕਹੀਏ ਜੀ, ਬਹੁਤ ਬਹੁਤ ਕਹਿਰ ਹੀ ਕਰਤਾ ਰੱਬ ਨੇ। ਨਹੀਂ ਇਹੋ ਜਿਹਾ ਕੁਝ ਹੋਣਾ ਚਾਹੀਦਾ, ਪਰ ਇਹਦਾ ਪੱਕਾ ਹੱਲ ਸਰਕਾਰਾਂ ਨੂੰ ਦੇਖਣਾ ਚਾਹੀਦਾ। ਜਿਹੜੇ ਅਵਾਰਾ ਪਸ਼ੂ ਆ, ਇਹ ਤਾਂ ਮੈਂ ਕਹਿਣਾ ਵੀ ਪਤਾ ਨਹੀਂ ਕਿੰਨੇ ਕੁ ਤਾਂ ਮੇਰੀ ਨੌਲੇਜ 'ਚ ਹੀ ਹੋਣਗੇ ਜਿਹੜੇ ਘਰਾਂ ਦੇ ਦੀਵੇ ਇਹਨਾਂ ਕਰਕੇ ਬੁਝੇ ਆ। ਔਰ ਇਹ ਕੋਈ ਇਹੋ ਜਿਹੀ ਅਣਹੋਣੀ ਗੱਲ ਨਹੀਂ ਹੈਗੀ ਕਿ ਇਹ ਕੰਟਰੋਲ ਨਹੀਂ ਕੀਤਾ ਜਾ ਸਕਦਾ, ਸਿਰਫ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਅਸੀਂ ਸਿਰਫ ਮਾਲਕ ਦਾ ਭਾਣਾ ਕਹਿ ਕੇ ਚੁੱਪ ਕਰ ਜਾਂਦੇ ਆ ਜਾਂ ਚਾਰ ਦਿਨ ਗੱਲਾਂ ਹੋਣਗੀਆਂ, ਪਰ ਮੈਨੂੰ ਲੱਗਦਾ ਇਹ ਹਮੇਸ਼ਾ ਹੀ ਜਿੱਥੇ ਹੋਰ ਮੁੱਦੇ ਆ ਲੋਕਾਂ ਦੇ, ਉੱਥੇ ਇਹ ਵੀ ਇੱਕ ਬਹੁਤ ਵੱਡਾ ਮੁੱਦਾ। ਜਿਹੜੀ ਵੀ ਸਰਕਾਰ ਚਾਹੇ ਅੱਜ ਚੱਲ ਰਹੀ ਆ ਜਾਂ ਆਉਣ ਵਾਲੇ ਦਿਨਾਂ 'ਚ ਜਿਹੜੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਜ਼ਰੂਰ ਪੁੱਛਣਾ ਚਾਹੀਦਾ ਕਿ ਤੁਹਾਡੇ ਪਲਾਨ ਕੀ ਨੇ ਇਹਦੇ ਬਾਰੇ ਔਰ ਕਿਵੇਂ ਤੁਸੀਂ ਰੋਕੋਗੇ ਇਹ ਜਿਹੜੀਆਂ ਘਟਨਾਵਾਂ।